ਸਭ ਤੋਂ ਪਹਿਲਾਂ ਉਹਨਾਂ ਨੇ ਇਨਡਾਇਰੈਕਟਲੀ ਮੈਨੂੰ ਟਾਰਗੇਟ ਕੀਤਾ ਸੀਗਾ। ਜੋ ਇਹ ਰੁਝਾਨ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਟਾਰਗੇਟ ਕਿਲਿੰਗ ਚੱਲ ਰਹੀ ਆ, ਕਿਸੇ ਬੁੱਧੀਜੀਵੀ ਦਾ, ਕਿਸੇ ਪੱਤਰਕਾਰ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਲਾਈਵ 'ਚ ਕਿਹਾ ਸੀ ਕਿ ਮਾਨ ਸਾਹਿਬ, ਤੁਸੀਂ ਇਹ ਕਰ ਤਾਂ ਰਹੇ ਹੋ, ਇੰਡੀਵਿਜੂਅਲੀ ਟਾਰਗੇਟ ਤਾਂ ਕਰ ਪੱਤਰਕਾਰਾਂ ਨੂੰ, ਕੱਲ ਨੂੰ ਇਹਨਾਂ ਤੇ ਹਮਲੇ ਹੋਣੇ ਸਟਾਰਟ ਹੋ ਗਏ ਤਾਂ ਕੌਣ ਜ਼ਿੰਮੇਵਾਰ ਹੈ? ਅੱਜ ਤੁਹਾਡੇ ਸਾਹਮਣੇ ਆ, ਤੁਸੀਂ ਬੈਠੇ ਹੋ ਨਾ। ਜਿਸ ਤਰ੍ਹਾਂ ਮਾਨ ਸਾਹਿਬ ਨੇ ਕੁਝ ਅਗਰੈਸ਼ਨ ਚ ਆ ਕੇ ਜਾਂ ਕੁਝ ਪਤਾ ਨਹੀਂ ਕੀ ਉਹਨਾਂ ਦੇ ਮਾਈਂਡ 'ਚ ਚੱਲਦਾ, ਜਿਸ ਤਰ੍ਹਾਂ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕੀਤੀਆਂ, ਉਹਨਾਂ ਦੇ ਰਿਜ਼ਲਟ, ਉਹਨਾਂ ਦੇ ਰੁਝਾਨ ਆਹੀ ਆਉਣੇ ਸੀਗੇ। ਜੇ ਸਾਡਾ ਪੱਤਰਕਾਰ ਗਲਤ ਆ, ਜਿਵੇਂ ਜਾਤੀ ਸੂਚਕ ਸ਼ਬਦਾਂ ਦੀ ਆਉਂਦੀ ਆ ਗੱਲ ਕਿ ਉਹਨੇ ਬੋਲਿਆ, ਤਾਂ ਸਾਰੇ ਪੱਤਰਕਾਰਾਂ ਦੇ ਸਾਹਮਣੇ ਉਸ ਬੰਦੇ ਨੇ ਇਹ ਗੱਲ ਕਹੀ ਸੀ, ਰਣਜੀਤ ਬੈਠਾ, ਕਿ ਮੈਂ ਗੁਰੂ ਘਰ ਵੜਦਾ, ਜੇ ਮੈਂ ਕਿਸੇ ਨੂੰ ਅਪਸ਼ਬਦ ਇੱਕ ਵੀ ਬੋਲਿਆ ਹੋਵੇ, ਜਾਤੀ ਸੂਚਕ ਤਾਂ ਛੱਡੋ, ਕਿਸੇ ਨੂੰ ਵੀ ਅਪਸ਼ਬਦ ਬੋਲਿਆ ਹੋਵੇ। ਵਧੀਕੀਆਂ ਕਰਨ ਵਾਲੇ ਨੂੰ ਮਹਿਸੂਸ ਹੋਣਾ ਚਾਹੀਦਾ ਕਿ ਉਸਨੇ ਵਧੀਕੀ ਕੀਤੀ ਹੈ, ਪਰ ਜੇ ਤੁਸੀਂ ਵਧੀਕੀ ਵਾਲੇ ਦਾ ਸਾਥ ਹੀ ਦਿਓਗੇ ਤੇ ਇਹਦਾ ਮਤਲਬ ਹੈ ਕਿ ਤੁਸੀਂ ਇੱਕ ਹੋਰ ਘਟਨਾ ਦਾ ਮੁੱਢ ਬੰਨ ਰਹੇ ਹੋ। ਮੈਂ ਇਸ ਘਟਨਾ ਤੋਂ ਨਾ ਥੋੜਾ ਜਿਹਾ ਤੁਹਾਨੂੰ ਪਿੱਛੇ ਲੈ ਜਾਣਾ, ਧਿਆਨ ਨਾਲ ਸੁਣਿਓ ਗੱਲ, ਤੇ ਜਿਹੜੇ ਖਾਸ ਤੌਰ ਤੇ ਫੀਲਡ 'ਚ ਕੰਮ ਕਰਦੇ ਆ ਉਹਨਾਂ ਵਾਸਤੇ ਵੀ। ਸਮਾਂ ਥੋੜਾ ਨੂੰ ਸੰਖੇਪ 'ਚ ਕਰਦੇ ਆ। ਹਸਪਤਾਲ 'ਚੋਂ ਠੀਕ ਹੋ ਕੇ ਆਉਂਦੇ ਆ ਤੇ ਅਚਾਨਕ ਉਹ ਵਰਨਾ ਸਟਾਰਟ ਕਰ ਦਿੰਦੇ ਆ। ਸਭ ਤੋਂ ਪਹਿਲਾਂ ਉਹਨਾਂ ਨੇ ਇਨਡਾਇਰੈਕਟਲੀ ਮੈਨੂੰ ਟਾਰਗੇਟ ਕੀਤਾ ਸੀਗਾ। ਉਹ ਪਤਾ ਨਹੀਂ ਸਾਡੀ ਗਲਤੀ ਹੈ ਕਿ ਸਿਆਣਪ ਹੈ, ਕਿਸੇ ਨੇ ਕੋਈ ਰਿਐਕਟ ਨਹੀਂ ਕੀਤਾ ਮੇਰੇ ਸਮੇਤ। ਦੂਸਰਾ ਇੱਕ ਸ਼ਬਦੀ ਹਮਲਾ ਸੀ ਰਤਨਦੀਪ ਤੇ। ਹੁਣ ਤੁਹਾਨੂੰ ਸਾਰਾ ਐਪੀਸੋਡ ਯਾਦ ਆ ਜਾਊਗਾ। ਰਤਨਦੀਪ ਤੇ ਜਿਹੜਾ ਸ਼ਬਦੀ ਹਮਲਾ ਸੀਗਾ, ਉਸ ਵੇਲੇ ਵੀ ਜ਼ਿਆਦਾਤਰ ਅਸੀਂ ਚੁੱਪ ਰਹੇ, ਰਿਐਕਟ ਕੀਤਾ। ਫਿਰ ਮੈਂ ਵਾਜਬ ਸਮਝਿਆ ਕਿ ਸਾਨੂੰ ਕਿਸੇ ਨਾ ਕਿਸੇ ਨੂੰ ਰਿਐਕਟ ਕਰ, ਲਾਈਵ ਕੀਤਾ ਸੀ। ਹੁਣ ਅੱਜ ਕੱਲ੍ਹ ਸ਼ਾਇਦ ਫੇਸਬੁੱਕ ਦੀ ਪਾਲਿਸੀ ਆ, ਉਹ ਲਾਈਵ ਖਤਮ ਹੋ ਜਾਂਦਾ ਮਹੀਨੇ ਬਾਅਦ। ਸ਼ਾਇਦ ਹਾਫ ਮਿਲੀਅਨ ਤੱਕ ਲੋਕਾਂ ਨੇ ਉਦੋਂ ਤੱਕ ਦੇਖ ਲਿਆ ਸੀ ਉਹ। ਮੈਂ ਉਹਦੇ ਵਿੱਚ ਲਾਈਵ ਹੋ ਕੇ ਇੱਕ ਗੱਲ ਕਹੀ ਸੀ, ਇੱਕ ਤੌਖਲਾ ਜ਼ਾਹਰ ਕੀਤਾ ਸੀਗਾ। ਹੁਣ ਤੁਹਾਨੂੰ ਸਾਰਾ ਐਪੀਸੋਡ ਯਾਦ ਆ ਜਾਊਗਾ। ਮੈਂ ਇੱਕ ਗੱਲ ਕਹੀ ਸੀ ਕਿ ਇਸ ਦੇਸ਼ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਅੱਜ ਕੱਲ੍ਹ ਸ਼ਖਸੀ ਪੂਜਾ ਤੋਂ ਪੀੜਤ ਹੈ। ਸ਼ਖਸੀ ਪੂਜਾ ਕੀ ਹੁੰਦੀ ਆ ਕਿ ਸਾਡੇ ਬੰਦੇ ਬਹੁਤ ਜਲਦੀ ਇੱਕ ਬੰਦੇ ਚੋਂ ਜਨ ਨਾਇਕ ਦੇਖਦੇ ਆ। ਜਿਵੇਂ ਮੋਦੀ ਸਾਹਿਬ ਅੱਜ ਕੱਲ੍ਹ ਕਹਿ ਦਿੰਦੇ ਆ ਕਿ ਮੈਂ ਤਾਂ ਨਾਨ ਬਾਇਓਲੋਜੀਕਲ ਆ, ਤਾਂ ਉਹ ਬਹੁਤ ਸਾਰੇ ਭਗਤ ਲੋਕ ਆ ਜਿਹੜੇ ਕਹਿੰਦੇ ਕਿ ਵਾਕਿਆ ਯਾਰ ਇਹ ਤਾਂ ਅਵਤਾਰ ਪੁਰਸ਼ ਹੈ। ਉਹ ਹੁੰਦੀ ਆ ਸ਼ਖਸੀ ਪੂਜਾ। ਸਾਡੇ ਇੱਥੇ ਪੰਜਾਬੀਆਂ 'ਚ ਵੀ ਇਹ ਸ਼ਖਸੀ ਪੂਜਾ ਜਿਹੜੀ ਆ ਬਹੁਤ ਹੈ ਕਿ ਤੇਜ਼ੀ ਨਾਲ ਪਸਰ ਨੁਕਸਾਨ ਹੁੰਦਾ ਨਾ ਉਹਦਾ ਇਹ ਹੁੰਦਾ ਕਿ ਉਹਨਾਂ ਨੂੰ ਲੱਗਦਾ ਜੋ ਉਹਨਾਂ ਨੂੰ ਲੱਗਦਾ ਕਿ ਯਾਰ ਇਹ ਬੰਦਾ ਤਾਂ ਜੋ ਬੋਲ ਰਿਹਾ ਉਹ ਆਕਾਸ਼ਬਾਣੀ ਹੈ, ਜੋ ਇਹ ਕਹਿ ਰਿਹਾ ਦੁਨੀਆ ਦਾ ਅੰਤਮ ਸੱਚ ਹੈ, ਇਹ ਬੰਦਾ ਸਮਾਜ ਦੀ ਭਲਾਈ ਵਾਸਤੇ ਤੁਰਿਆ। ਹੁਣ ਜਿਹੜੇ ਬੰਦੇ ਉਹਦੀ ਆਲੋਚਨਾ ਕਰ ਰਹੇ ਆ, ਯਾਰ ਇਹ ਤਾਂ ਬੰਦੇ ਸਮਾਜ ਵਿਰੋਧੀ ਆ, ਪੰਜਾਬ ਵਿਰੋਧੀ ਆ, ਜਾਂ ਇਸ ਸ਼ਖਸ ਨੂੰ ਜਿਹੜਾ ਕਿ ਸਾਡੇ ਵਾਸਤੇ ਪੂਜਣਯੋਗ ਆ, ਇਹ ਉਹਦੇ ਮੁਖਾਲਫ ਨੇ। ਇਹ ਇੱਕ ਬਹੁਤ ਖਤਰਨਾਕ ਪ੍ਰਵਿਰਤੀ ਹੁੰਦੀ ਹੈ। ਤੇ ਮੈਂ ਉਸੇ ਲਾਈਵ 'ਚ ਕਿਹਾ ਸੀ ਕਿ ਮਾਨ ਸਾਹਿਬ, ਤੁਸੀਂ ਇਹ ਕਰ ਤਾਂ ਰਹੇ ਹੋ, ਇੰਡੀਵਿਜੂਅਲੀ ਟਾਰਗੇਟ ਤਾਂ ਕਰ ਪੱਤਰਕਾਰਾਂ ਨੂੰ, ਕੱਲ੍ਹ ਨੂੰ ਇਹਨਾਂ ਤੇ ਹਮਲੇ ਹੋਣੇ ਸਟਾਰਟ ਹੋ ਗਏ ਤਾਂ ਕੌਣ ਜ਼ਿੰਮੇਵਾਰ ਹੈ? ਅੱਜ ਤੁਹਾਡੇ ਸਾਹਮਣੇ ਆ, ਤੁਸੀਂ ਬੈਠੇ ਹੋ ਨਾ, ਕਾਹਦੇ ਕਰਕੇ? ਜਿਹੜੀ ਗੱਲ ਮੈਂ ਕੁਝ ਹਫ਼ਤੇ ਪਹਿਲਾਂ ਕਹੀ ਸੀ ਕਿ ਇਹ ਕੰਮ ਹੁੰਦਾ ਹੈ ਕਿਉਂਕਿ ਕੁਝ ਲੋਕਾਂ ਨੂੰ ਇਹ ਲੱਗਦਾ ਹੈ ਕਿ ਯਾਰ ਇਹ ਸਾਡੇ ਦੁਸ਼ਮਣ ਨੇ, ਜਦ ਕਿ ਜਿਨ੍ਹਾਂ ਲੋਕਾਂ ਨੇ ਲੰਮਾ ਸਮਾਂ ਕੰਮ ਕੀਤਾ ਉਹ ਹਮੇਸ਼ਾ ਲੋਕਾਂ ਦਾ ਹੀ ਰਹਿੰਦੇ ਆ। ਪੱਤਰਕਾਰ ਆਪੋਜੀਸ਼ਨ 'ਚ ਚਲੇ ਜਾਂਦੀ ਹੈ ਸੱਤਾਧਾਰੀ ਧਿਰ, ਜਦੋਂ ਅਸੀਂ ਕੰਡਿਆਂ ਵਾਂਗੂ ਚੁੱਭਦੇ ਹਾਂ, ਜਦੋਂ ਆਪੋਜੀਸ਼ਨ 'ਚ ਚਲੇ ਜਾਂਦੇ ਅਸੀਂ ਫੁੱਲ ਲੱਗਣ ਲੱਗ ਜਾਂਦੇ ਹਾਂ ਦੁਬਾਰਾ, ਕਿਉਂਕਿ ਉਹਨਾਂ ਦੀ ਗੱਲ ਅਸੀਂ ਕਰਦੇ ਹਾਂ। ਤਾਂ ਬੇਸਿਕਲੀ ਇਹ ਇੱਕ ਬਹੁਤ ਖਤਰਨਾਕ ਰੁਝਾਨ ਹੈ। ਹੁਣ ਤੁਹਾਨੂੰ ਆਉਣ ਵਾਲੇ ਗਾਂਹ ਦੇ ਸਮੇਂ ਦੀ ਵੀ ਦੱਸ ਦਿੰਨਾ, ਕਿਉਂਕਿ ਮੇਰਾ ਜ਼ਿੰਦਗੀ ਦਾ ਬੈਕਗ੍ਰਾਉਂਡ ਜਿਹੜਾ ਉਹ ਕ੍ਰਿਮੀਨਲ ਵੀ ਹੈ, ਸਿੱਧੀ ਗੱਲ ਹੈ, ਆ ਬਿੱਟੂ ਨੂੰ ਪਤਾ, ਠੀਕ ਹੈ ਜੀ। ਤੇ ਜਿਹੜੀ ਸਿਆਸੀ ਸੂਝ ਡਿਵੈਲਪ ਕੀਤੀ ਆ ਉਹ ਪੰਜਾਬ ਪੱਧਰ ਦੀ ਜਾਂ ਮੈਂ ਤਹਿਸੀਲ ਪੱਧਰ ਦੀ ਨਹੀਂ ਕੀਤੀ, ਕੌਮਾਂਤਰੀ ਪੱਧਰ ਤੇ ਸੂਝਾਂ ਰੱਖਦੇ ਆ, ਠੀਕ ਹੈ ਜੀ। ਸੋ ਜੋ ਇਹ ਰੁਝਾਨ ਆ ਆਉਣ ਵਾਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਟਾਰਗੇਟ ਕਿਲਿੰਗ ਚੱਲ ਰਹੀ ਆ, ਕਿਸੇ ਬੁੱਧੀਜੀਵੀ ਦਾ, ਕਿਸੇ ਪੱਤਰਕਾਰ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਕਿਉਂ? ਕਿਉਂਕਿ ਜਦੋਂ ਸਰਕਾਰ ਦੀ ਟਸਲ ਕਿਸੇ ਵਰਗ ਨਾਲ ਹੁੰਦੀ ਆ, ਤੀਜਾ ਵੀ ਫਾਇਦਾ ਚੱਕ ਜਾਂਦਾ। ਇਹ ਸਰਕਾਰ ਵਾਸਤੇ ਇੱਕ ਜਾਗਣ ਦਾ ਵੇਲਾ ਹੈ। ਇਹ ਵੇਕਨੈਸ ਜਿਹਨੂੰ ਕਹਿੰਦੇ ਨਾ ਆਪਾਂ ਵੀ ਵੇਕ ਕਾਲ ਹੈ, ਵੀ ਜਾਗੋ, ਅੱਗੇ ਜਾ ਕੇ ਨੁਕਸਾਨ ਵੱਧ ਸਕਦਾ ਹੈ। ਸੋ ਜਿਹੜੀ ਇਹ ਘਟਨਾ ਹੈ, ਇਸ ਘਟਨਾ ਦਾ ਪੱਤਰਕਾਰ ਦੀ ਲਾਈਫ ਦੇ ਵਿੱਚ ਇਹ ਚੀਜ਼ਾਂ ਨਾਰਮਲ ਹੈ ਵੀਰੇ। ਜਿਹੜੇ ਬੰਦੇ ਗਰਾਊਂਡ ਤੋਂ ਕੰਮ ਕਰਦੇ ਆ, ਢਿੱਲੋਂ ਸਾਹਿਬ ਖਲੋਤੇ ਆ, ਅਸੀਂ ਇਹਨਾਂ ਦੀ ਰਹਿਨੁਮਾਈ ਹੇਠ 5-10 ਸਾਲ ਫੀਲਡ ਦਾ ਕੰਮ ਕੀਤਾ। ਮੈਂ ਖੁਦ ਇੱਕ ਦੋ ਵਾਰੀ ਜਾਨ ਬਚਾ ਕੇ ਨਿਕਲਿਆ, ਨਹੀਂ ਤਾਂ ਕਿੱਥੇ ਲੋਕ ਸਾਨੂੰ ਵੇਖ ਕੇ ਕਰ ਜਾਂਦੇ ਸੀ। ਇਹ ਪੱਤਰਕਾਰ ਦੀ ਲਾਈਫ 'ਚ ਮੌਕੇ ਆਉਂਦੇ ਆ। ਪਰ ਗੱਲ ਇਹ ਆ ਕਿ ਜਦੋਂ ਕਿਸੇ ਪੱਤਰਕਾਰ ਨਾਲ ਘਟਨਾ ਵਾਪਰੀ, ਉਹ ਐਡਮਿਟ ਹੋ ਗਿਆ, ਪ੍ਰਸ਼ਾਸਨ ਦਾ ਹੱਕ ਬਣਦਾ, ਭਾਵੇਂ ਇਕੱਲੀ 23 ਲੱਗਦੀ ਸੀ, ਲਾ ਕੇ ਤੁਸੀਂ ਪਰਚਾ ਕੱਢ ਦਿਓ, that's all. ਪਰ ਹੋਇਆ ਕੀ ਕਿ ਉਹਦੇ ਵਿੱਚ ਇੱਕ ਚਲਾਕੀ ਕਰਨ ਦਾ ਯਤਨ ਕੀਤਾ ਗਿਆ ਕਿ ਚਲੋ ਦਰਖਾਸਤ ਲੈ ਲਈ ਦੂਸਰੀ ਸਾਈਡ ਤੋਂ। ਹੁਣ ਤੁਸੀਂ ਦੂਸਰੀ ਸਾਈਡ ਤੋਂ ਦਰਖਾਸਤ ਲੈ ਕੇ ਇਹ ਯਤਨ ਕਰ ਰਹੇ ਹੋ ਕਿ ਬਈ ਉਹ ਦੱਬ ਜਾਣ ਜਾਂ ਉਹ ਜਿਹੜਾ ਸਾਡੀ ਧਿਰ ਦਾ ਕੋਈ ਬੰਦਾ ਉਹਦਾ ਜ਼ਿਆਦਾ ਨੁਕਸਾਨ ਨਾ ਹੋਵੇ। ਤਾਂ ਇਹ ਕੀ ਹੋ ਗਿਆ ਕਿ ਇੱਕ ਤੁਸੀਂ ਗਲਤੀ ਕੀਤੀ ਹੈ। ਜੇ ਸਾਡਾ ਪੱਤਰਕਾਰ ਗਲਤ ਆ, ਜਿਵੇਂ ਜਾਤੀ ਸੂਚਕ ਸ਼ਬਦਾਂ ਦੀ ਆਉਂਦੀ ਆ ਗੱਲ ਕਿ ਉਹਨੇ ਬੋਲਿਆ, ਤਾਂ ਸਾਰੇ ਪੱਤਰਕਾਰਾਂ ਦੇ ਸਾਹਮਣੇ ਉਸ ਬੰਦੇ ਨੇ ਇਹ ਗੱਲ ਕਹੀ ਸੀ, ਆ ਰਣਜੀਤ ਬੈਠਾ, ਕਿ ਮੈਂ ਗੁਰੂ ਘਰ ਵੜਦਾ, ਜੇ ਮੈਂ ਕਿਸੇ ਨੂੰ ਅਪਸ਼ਬਦ ਇੱਕ ਵੀ ਬੋਲਿਆ ਹੋਵੇ, ਜਾਤੀ ਸੂਚਕਤਾ ਛੱਡੋ, ਕਿਸੇ ਨੂੰ ਵੀ ਅਪਸ਼ਬਦ ਬੋਲਿਆ ਹੋਵੇ, ਤਾਂ ਦੂਸਰੇ ਪਾਸੇ ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਹਰਕਤਾਂ ਕਰੋਗੇ ਤਾਂ ਫਿਰ ਬਈ ਆਹੀ ਚੀਜ਼ਾਂ ਰਹਿ ਜਾਂਦੀਆਂ। ਹੋਰ ਪੱਤਰਕਾਰਾਂ ਨੇ ਕਿਹੜਾ ਉੱਥੇ ਤੋਪ ਬੀੜ ਕੇ ਕੋਈ ਬਦਲਾ ਲੈਣਾ, ਆਹੀ ਚੀਜ਼ਾਂ ਰਹਿ ਜਾਂਦੀਆਂ। ਸੋ ਇਹ ਪ੍ਰਸ਼ਾਸਨ ਦਾ ਸਾਨੂੰ ਨਹੀਂ ਪਤਾ ਕਿਹੜੇ ਬੰਦੇ ਪਿੱਛੋਂ ਕਰ ਰਹੇ ਆ, ਇਦਾਂ ਕਰ ਰਹੇ, ਜੋ ਕਰ ਰਹੇ ਉਹ ਆਪਦਾ ਹੀ ਨੁਕਸਾਨ ਕਰ ਰਹੇ ਆ। ਕਿ ਤੁਸੀਂ ਇੱਕ ਸਿੰਪਲ FIR lodge ਕਰਦੇ, ਤੁਸੀਂ ਪੱਤਰਕਾਰ ਨੂੰ ਸੰਤੁਸ਼ਟ ਕਰਦੇ, ਬਸ ਤੁਸੀਂ ਆਪਣੇ ਘਰੇ, ਅਸੀਂ ਆਪਣੇ ਘਰੇ, ਠੀਕ ਹੈ। ਵਧੀਕੀਆਂ ਹੁੰਦੀਆਂ ਨੇ, ਵਧੀਕੀਆਂ ਕਰਨ ਵਾਲੇ ਨੂੰ ਮਹਿਸੂਸ ਹੋਣਾ ਚਾਹੀਦਾ ਕਿ ਉਸਨੇ ਵਧੀਕੀ ਕੀਤੀ ਹੈ, ਪਰ ਜੇ ਤੁਸੀਂ ਵਧੀਕੀ ਵਾਲੇ ਦਾ ਸਾਥ ਹੀ ਦਿਓਗੇ ਤੇ ਇਹਦਾ ਮਤਲਬ ਹੈ ਕਿ ਤੁਸੀਂ ਇੱਕ ਹੋਰ ਘਟਨਾ ਦਾ ਮੁੱਢ ਬੰਨ੍ਹ ਰਹੇ ਹੋ। ਸੋ ਇਸ ਵਾਸਤੇ ਜੋ ਹੋਇਆ ਮੰਦਭਾਗਾ। ਪਹਿਲੀ ਗੱਲ ਸਰਕਾਰ ਵਾਸਤੇ ਤੇ ਇੱਕ ਬਹੁਤ ਨਿਸ਼ਾਨਦੇਹੀ ਦਾ ਵਿਸ਼ਾ ਸੀ ਕਿ ਉੱਥੇ ਕੀ ਚੱਲ ਰਿਹਾ, ਉਹਨੂੰ ਤੁਸੀਂ ਜਾ ਕੇ ਦੇਖੋ, ਪ੍ਰਸ਼ਾਸਨ ਜਾ ਕੇ ਉਹਨਾਂ ਨਾਲ ਰਾਬਤਾ ਕਰੇ, ਉਹ ਬੰਦੇ ਆਪਦੀ ਸਫਾਈ ਦੇਣ ਜਾਂ ਜੋ ਕਾਰਵਾਈ ਹੈ ਬਣਦੀ ਕਰੋ। ਪੱਤਰਕਾਰ ਨੂੰ ਕੁੱਟ ਕੇ ਤੁਸੀਂ ਕੀ ਕਰ ਲਓਗੇ? ਇਦਾਂ ਥੋੜੀ ਕੋਈ ਚੁੱਪ ਹੁੰਦਾ? ਜੇ ਇਦਾਂ ਚੁੱਪ ਹੋਣ ਤੇ ਆਉਂਦੇ ਤਾਂ ਫਿਰ ਤਾਂ ਚੱਲ। ਇਸ ਕਰਕੇ ਥੋੜਾ ਸਰਕਾਰ ਨੂੰ ਚਾਹੀਦਾ ਸੋਚੋ ਵਿਚਾਰੋ, ਇਹ ਨੁਕਸਾਨ ਤੁਹਾਡਾ ਹੋਣਾ, ਅਸੀਂ ਤੇ ਤੁਰੇ ਹੀ ਜਾਂਦੇ ਆ। ਪਰ ਜਿਸ ਤਰ੍ਹਾਂ ਮਾਨ ਸਾਹਿਬ ਨੇ ਕੁਝ ਅਗਰੈਸ਼ਨ ਚ ਆ ਕੇ ਜਾਂ ਕੁਝ ਪਤਾ ਨਹੀਂ ਕੀ ਉਹਨਾਂ ਦੇ ਮਾਈਂਡ 'ਚ ਚੱਲਦਾ, ਜਿਸ ਤਰ੍ਹਾਂ ਉਹਨਾਂ ਨੇ ਇਹ ਚੀਜ਼ਾਂ ਸ਼ੁਰੂ ਕੀਤੀਆਂ, ਉਹਨਾਂ ਦੇ ਰਿਜ਼ਲਟ, ਉਹਨਾਂ ਦੇ ਰੁਝਾਨ ਆਹੀ ਆਉਣੇ ਸੀਗੇ। ਤੇ ਮੈਂ ਵਾਰ-ਵਾਰ ਕਹਿੰਦਾ, ਇਹ ਰੁਝਾਨ ਜਿਹੜੇ ਆ ਉਹ ਗਾਂਹ ਵੀ ਖਤਰਨਾਕ ਸਿੱਧ ਹੋ ਸਕਦੇ ਆ। ਉਹ ਫਿਰ ਮੇਰੇ ਖਿਆਲ ਦੇ ਨਾਲ ਆ ਗਿਆ ਸਵਰਨ ਸਿੰਘ, ਆ ਗਿਆ ਦਾਨੇ ਵਾਲੀ। ਆ ਜਾਓ ਜੀ ਮਹਾਰਾਜ, ਆ ਜਾਓ।
ਮਿਹਰਬਾਨੀ ਬਾਈ ਜੀ।